ਚਲਾਕੀ ਕਰਨ ਲਈ ਵੀ ਅਕਲ ਦੀ ਜ਼ਰੂਰਤ ਹੁੰਦੀ ਹੈ। ਤਾਂ ਦੋਸਤੋ, ਅਜਿਹੇ ਮੁਹਾਵਰੇ ਤੇ ਆਧਾਰਿਤ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ। ਇੱਕ ਸਮੇਂ ਦੀ ਗੱਲ ਹੈ, ਇੱਕ ਦੇਸ਼ ਦੇ ਵਿੱਚ ਇੱਕ ਰਾਜਾ ਰਹਿੰਦਾ ਸੀ ਜਿਸ ਦਾ ਨਾਂ ਅਕਬਰ ਸੀ ਅਤੇ ਉਸ ਦਾ ਸੈਨਾਪਤੀ ਜਿਸ ਦਾ ਨਾਂ ਬੀਰਬਲ ਸੀ। ਉਹ ਆਪਣੀ ਚਤੁਰਾਈ ਕਰਕੇ ਉਸ ਦੇਸ਼ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ। ਉਹ ਆਪਣੇ ਰਾਜਾ ਪ੍ਰਤੀ ਇਮਾਨਦਾਰ ਸੀ। ਤਾਂ ਇੱਕ ਦਿਨ ਦੀ ਗੱਲ ਹੈ, ਜਦੋਂ ਰਾਜਾ ਅਕਬਰ ਦਾ ਇੱਕ ਬਹੁਤ ਹੀ ਪੁਸ਼ਤੈਨੀ ਹਾਰ ਚੋਰੀ ਹੋ ਜਾਂਦਾ ਹੈ। ਹਾਰ ਚੋਰੀ ਹੋਣ ਕਰਕੇ ਉਹ ਪਰੇਸ਼ਾਨ ਰਹਿਣ ਲੱਗ ਪਿਆ। ਬੀਰਬਲ ਆਪਣੇ ਰਾਜਾ ਨੂੰ ਪਰੇਸ਼ਾਨ ਦੇਖ ਕੇ ਆਪਣੀ ਚਤੁਰਾਈ ਵਰਤਦਾ ਹੋਇਆ ਰਾਜਾ ਦਾ ਦਰਬਾਰ ਲਗਵਾਉਂਦਾ ਹੈ, ਜਿਹਦੇ ਵਿੱਚ ਸਾਰੇ ਲੋਕਾਂ ਨੂੰ ਸੱਦਿਆ ਜਾਂਦਾ ਹੈ। ਤਾਂ ਉੱਥੇ ਹੀ ਅਕਬਰ ਆਪਣੀ ਚਤੁਰਾਈ ਵਰਤਦਾ ਹੋਇਆ ਸਾਰਿਆਂ ਨੂੰ ਇੱਕ ਇੱਕ ਫੁੱਟ ਦਾ ਧਾਗਾ ਦਿੰਦਾ ਹੈ ਅਤੇ ਆਖਦਾ ਹੈ, ਜਿਸ ਨੇ ਵੀ ਮਹਾਰਾਜ ਜੀ ਦਾ ਪੁਸ਼ਤੈਨੀ ਹਾਰ ਚੋਰੀ ਕੀਤਾ ਹੋਵੇਗਾ ਤਾਂ ਉਸ ਦਾ ਧਾਗਾ 1 ਇੰਚ ਵੱਧ ਜਾਵੇਗਾ। ਤਾਂ ਉੱਥੇ ਹੀ ਚੋਰ ਚਿੰਤਾ ਵਿੱਚ ਆ ਜਾਂਦਾ ਹੈ ਅਤੇ ਆਪਣੀ ਚਤੁਰਾਈ ਵਰਤਦਾ ਹੋਇਆ ਧਾਗੇ ਨੂੰ 1 ਇੰਚ ਵੱਢ ਦਿੰਦਾ ਹੈ। ਤਾਂ ਉੱਥੇ ਹੀ ਅਗਲੇ ਦਿਨ ਰਾਜਾ ਦਾ ਦਰਬਾਰ ਫੇਰ ਲੱਗਦਾ ਹੈ ਅਤੇ ਬੀਰਬਲ ਫਿਰ ਸਾਰਿਆਂ ਦੇ ਧਾਗੇ ਦੇਖਦਾ ਹੈ, ਜਿਸ ਵਿੱਚ ਇੱਕ ਧਾਗਾ ਛੋਟਾ ਹੁੰਦਾ ਹੈ। ਉਹ ਚੋਰ ਦਾ ਧਾਗਾ ਹੁੰਦਾ ਹੈ। ਇਸ ਦੇ ਨਾਲ ਉਹ ਚੋਰ ਫੜਿਆ ਜਾਂਦਾ ਹੈ ਅਤੇ ਬੀਰਬਲ ਕਹਿੰਦਾ ਹੈ, ਚਤੁਰਾਈ ਮਾਰਨ ਲਈ ਵੀ ਅਕਲ ਦੀ ਜ਼ਰੂਰਤ ਹੁੰਦੀ ਹੈ। ਉਸ ਤੋਂ ਬਾਅਦ ਚੋਰ ਕੋਲੋਂ ਪੁਸ਼ਤੈਨੀ ਹਾਰ ਬਰਾਮਦ ਕੀਤਾ ਜਾਂਦਾ ਹੈ ਅਤੇ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਤਾਂ ਉੱਥੇ ਹੀ ਬੀਰਬਲ ਦੀ ਚਤੁਰਾਈ ਨੂੰ ਦੇਖਦੇ ਹੋਏ ਅਕਬਰ ਨੇ ਉਸ ਨੂੰ ਇਨਾਮ ਦਿੱਤਾ। ਤਾਂ ਕਮੈਂਟ ਰਾਹੀਂ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ।